ਗੁਰ ਪੂਰੇ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਅਨੰਦ ਮੰਗਲ ਸੁਖ ਪਾਏ। ਗੁਰ ਪੂਰੇ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਅਨੰਦ ਮੰਗਲ ਸੁਖ ਪਾਏ। ਸੰਤੋ ਰਾਮ ਨਾਮ ਨਿਹਚਰੀਐ, ਊਠਤ ਬੈਠਤ ਹਰ ਹਰ ਧਿਆਈਏ, ਅਨੰਦ ਸੁਕ੍ਰਿਤ ਕਰੀਐ। ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ। ਕੋਟ ਜਨਮ ਕੇ ਕਿਲਬਿਖ ਨਾਸੇ, ਹਰ ਚਰਨੀ ਚਿਤ ਲਾਏ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਬਿਗਲ ਬਿਨਾਸਨ ਸਭ ਦੁਖ ਨਾਸਣ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਬਿਖਲ ਬਿਨਾਸਣ ਸਭ ਦੁਖ ਨਾਸਣ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮੁ ਖਲੋਨਾ ਜਾਨਾ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮੁ ਖਲੋਨਾ ਜਾਨਾ। ਲੋਗਨ ਰਾਮੁ ਖਲੋਨਾ ਜਾਨਾ। ਲੋਗਨ ਰਾਮੁ ਖਲੋਨਾ ਜਾਨਾ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮੁ ਖਲੋਨਾ ਜਾਨਾ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮੁ ਖਲੋਨਾ ਜਾਨਾ। ਜੋ ਹਉ ਬਉਰਾ ਤਉ ਰਾਮ ਤੋਰਾ। ਜੋ ਹਉ ਬਉਰਾ ਤਉ ਰਾਮ ਤੋਰਾ। ਲੋਗ ਮਰਮ ਕਹੈ ਜਾਨੈ ਮੋਰਾ। ਲੋਗ ਮਰਮ ਕਹੈ ਜਾਨੈ ਮੋਰਾ। ਰਹਾਉ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮੁ ਖਲੋਨਾ ਜਾਨਾ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮੁ ਖਲੋਨਾ ਜਾਨਾ। ਤੋਰੋ ਨ ਪਾਤੀ ਪੂਜੋ ਨ ਦੇਵਾ। ਤੋਰੋ ਨ ਪਾਤੀ ਪੂਜੋ ਨ ਦੇਵਾ। ਰਾਮ ਭਗਤ ਬਿਨ ਨਿਹਫਲ ਸੇਵਾ। ਰਾਮ ਭਗਤ ਬਿਨ ਨਿਹਫਲ ਸੇਵਾ। ਰਾਮ ਭਗਤ ਬਿਨ ਨਿਹਫਲ ਸੇਵਾ।
ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਨਾ ਜਾਨਾ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਨਾ ਜਾਨਾ। ਲੋਗਨ ਰਾਮ ਖਿਲੌਨਾ ਜਾਨਾ। ਲੋਗਨ ਰਾਮ ਖਿਲੌਨਾ ਜਾਨਾ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਨਾ ਜਾਨਾ। ਸਤਿਗੁਰ ਪੂਜੋ ਸਦਾ ਸਦਾ ਮਨਾਉ। ਸਤਿਗੁਰ ਪੂਜੋ ਸਦਾ ਸਦਾ ਮਨਾਉ। ਐਸੀ ਸੇਵ ਦਰਗਹਿ ਸੁਖ ਪਾਵੋ। ਐਸੀ ਸੇਵ ਦਰਗਹਿ ਸੁਖ ਪਾਵੋ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਨਾ ਜਾਨਾ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਨਾ ਜਾਨਾ। ਲੋਗ ਕਹੇ ਕਬੀਰ ਬਉਰਾਨਾ। ਲੋਗ ਕਹੇ ਕਬੀਰ ਬਉਰਾਨਾ। ਕਬੀਰ ਕਾ ਮਰਮ ਰਾਮ ਪਹਿਚਾਨਾ। ਕਬੀਰ ਕਾ ਮਰਮ ਰਾਮ ਪਹਿਚਾਨਾ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਨਾ ਜਾਨਾ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਨਾ ਜਾਨਾ। ਲੋਗਨ ਰਾਮ ਖਿਲੌਨਾ ਜਾਨਾ। ਲੋਗਨ ਰਾਮ ਖਿਲੌਨਾ ਜਾਨਾ।
ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੋਨਾ ਜਾਨਾ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੋਨਾ ਜਾਨਾ। ਇਹ ਸ਼ਬਦ ਭਗਤ ਕਬੀਰ ਸਾਹਿਬ ਜੀ ਦਾ ਉਚਾਰਿਆ ਹੋਇਆ ਏ। ਕਬੀਰ ਸਾਹਿਬ ਇਸ ਸ਼ਬਦ ਦੇ ਵਿੱਚ ਉਹਨਾਂ ਭੇਖੀਆਂ ਨੂੰ ਕਹਿ ਰਹੇ ਹਨ, ਜਿਨ੍ਹਾਂ ਨੇ ਭੇਖ ਤਾਂ ਸਾਧੂਆਂ ਵਾਲਾ ਪਾਇਆ ਹੈ, ਪਰ ਮਨ ਵਿੱਚ ਠੱਗੀ ਹੈ, ਲਾਲਚ ਹੈ, ਕਿਧਰੇ ਕੋਈ ਆ ਕੇ ਫਸੇ, ਧਨ ਦੌਲਤ ਸਾਨੂੰ ਪ੍ਰਾਪਤ ਹੋ ਜਾਵੇ। ਧੰਨ ਧੰਨ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਭੇਖ ਦਿਖਾਏ ਜਗਤ ਕੋ, ਲੋਗਨ ਕੋ ਬਸ ਕੀਨ। ਅੰਤ ਕਾਲ ਕਾਟੀ ਕਟਿਓ, ਬਾਸ ਨਰਕ ਮੋਹ ਲੀਨ। ਭੇਖ ਤਾਂ ਸਾਧੂਆਂ ਵਾਲਾ ਬਣਾਇਆ ਹੈ, ਪਰ ਕੰਮ ਮਨਮੁਖਾਂ ਨਾਲੋਂ ਵੀ ਭੈੜੇ। ਧੰਨ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਭੇਖੀਆਂ ਨੂੰ ਕਹਿ ਰਹੇ ਨੇ, ਭੇਖ ਤਾਂ ਸਾਧੂਆਂ ਵਾਲਾ ਬਣਾਇਆ ਹੈ, ਮਨ ਵਿੱਚ ਲਾਲਚ ਹੈ, ਠੱਗੀ ਹੈ। ਲੋਗਨ ਕੋ ਬਸ ਕੀਨ, ਲੋਗਨ ਕੋ ਬਸ ਕੀਨ, ਲੋਗਨ ਕੋ ਬਸ ਕੀਨ, ਲੋਗਨ ਕੋ ਬਸ ਕੀਨ। ਭੇਖ ਦਿਖਾਏ ਜਗਤ ਕੋ, ਭੇਖ ਦਿਖਾਏ ਜਗਤ ਕੋ, ਭੇਖ ਦਿਖਾਏ ਜਗਤ ਕੋ, ਭੇਖ ਦਿਖਾਏ ਜਗਤ ਕੋ, ਲੋਗਨ ਕੋ ਬਸ ਕੀਨ, ਲੋਗਨ ਕੋ ਬਸ ਕੀਨ, ਲੋਗਨ ਕੋ ਬਸ ਕੀਨ, ਲੋਗਨ ਕੋ ਬਸ ਕੀਨ। ਅੰਤ ਕਾਲ ਕਾਤੀ ਕਟਿਓ, ਅੰਤ ਕਾਲ ਕਾਤੀ ਕਟਿਓ, ਅੰਤ ਕਾਲ ਕਾਤੀ ਕਟਿਓ, ਅੰਤ ਕਾਲ ਕਾਤੀ ਕਟਿਓ, ਬਾਸ ਨਰਕ ਮੋਹ ਲੀਨ, ਲੋਗਨ ਕੋ ਬਸ ਕੀਨ, ਲੋਗਨ ਕੋ ਬਸ ਕੀਨ, ਲੋਗਨ ਕੋ ਬਸ ਕੀਨ। ਭੇਖ ਦਿਖਾਏ ਜਗਤ ਕੋ, ਭੇਖ ਦਿਖਾਏ ਜਗਤ ਕੋ, ਭੇਖ ਦਿਖਾਏ ਜਗਤ ਕੋ, ਭੇਖ ਦਿਖਾਏ ਜਗਤ ਕੋ, ਲੋਗਨ ਕੋ ਬਸ ਕੀਨ, ਲੋਗਨ ਕੋ ਬਸ ਕੀਨ, ਲੋਗਨ ਕੋ ਬਸ ਕੀਨ, ਲੋਗਨ ਕੋ ਬਸ ਕੀਨ। ਇਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿ ਰਹੇ, ਅਸੀਂ ਕੋਲੋਂ ਨਹੀਂ ਕਹਿ ਰਹੇ, ਇਹ ਪਾਤਸ਼ਾਹ ਜੀ ਫਰਮਾਉਂਦੇ ਹਨ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਭੇਖ ਦਿਖਾਏ ਜਗਤ ਕੋ, ਲੋਗਨ ਕੋ ਬਸ ਕੀਨ। ਲੋਕਾਂ ਨੂੰ ਭੇਖ ਦਿਖਾ ਕੇ ਤੇ ਲੋਕਾਂ ਨੂੰ ਵੱਸ 'ਚ ਕਰਨਾ। ਭੇਖ ਤਾਂ ਸਾਧੂਆਂ ਵਾਲਾ, ਭੇਖ ਤਾਂ ਸਾਧੂਆਂ ਵਾਲਾ ਭੇਖ ਹੈ, ਪਰ ਮਨਮੁਖਾਂ ਨੂੰ ਵੀ ਭੈੜੇ, ਮਨਮੁਖਾਂ ਨੂੰ ਵੀ ਭੈੜੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਭਾਹੀ ਲਾਹੀ ਗੁਰਮੁਖ ਵੇਸ। ਇਹ ਕਹਿਣ ਲੱਗੇ, ਕੋਈ ਤਾਂ ਆਣ ਕੇ ਫਸੇ। ਭੇਖੀ ਸਾਧੂ, ਇੱਕ ਭੇਖੀ ਸਾਧੂ ਬੈਠਾ ਨਦੀ ਕਿਨਾਰੇ, ਚੇਲਾ ਵੀ ਨਾਲ ਬਿਠਾ ਲਿਆ। ਕੋਈ ਧਨੀ ਪੁਰਸ਼ ਨਦੀ ਤੋਂ ਇਸ਼ਨਾਨ ਕਰਕੇ, ਪਹਿਲਾਂ ਨਦੀਆਂ ਤੇ ਇਸ਼ਨਾਨ ਕਰਦੇ ਸੀ, ਹੁਣ ਹੀ ਅੱਜ ਕੱਲ੍ਹ ਕਈ ਕੁਝ ਲੱਗ ਗਿਆ, ਸਮਰਸੀਬਲ ਲੱਗ ਗਏ, ਨਲਕੇ ਲੱਗ ਗਏ, ਫਿਰ ਸਮਰਸੀਬਲ ਲੱਗ ਗਏ। ਪਹਿਲਾਂ ਖੂਹਾਂ ਤੇ ਇਸ਼ਨਾਨ ਹੁੰਦੇ ਸੀ, ਨਦੀਆਂ ਤੇ ਇਸ਼ਨਾਨ ਹੁੰਦੇ ਸੀ। ਧਨੀ ਪੁਰਸ਼ ਨਦੀ ਤੇ ਇਸ਼ਨਾਨ ਕਰਕੇ ਬਾਹਰ ਆਇਆ, ਬਸਤਰ ਪਹਿਨੇ, ਯਾਨੀ ਕਿ ਕੱਪੜੇ ਪਹਿਨੇ। ਵੇਖਿਆ ਭਈ ਇੱਕ ਬੜੀ ਬਿਰਤੀ ਲਾਈ ਬੈਠਾ ਏ ਰੱਬ ਦੇ ਚਰਨਾਂ ਵਿੱਚ। ਉਸ ਨੇ ਤਾਂਬੇ ਦੇ 5 ਰੁਪਈਏ ਉਸ ਦੇ ਗੜਵੇ ਵਿੱਚ ਪਾਏ। ਉਦੋਂ ਤਾਂਬੇ ਦੇ ਰੁਪਈਏ ਚੱਲਦੇ ਹੁੰਦੇ ਸੀ। ਤਾਂਬੇ ਦੇ ਰੁਪਈਏ ਗੜਵੇ ਵਿੱਚ ਪਾਏ ਤਾਂ ਪਾ ਕੇ ਚਲਾ ਗਿਆ। ਬਾਅਦ ਵਿੱਚ ਉਹ ਭੇਖੀ ਸਾਧੂ, ਉਹਨੇ ਜਦੋਂ ਅੱਖਾਂ ਖੋਲ੍ਹੀਆਂ, ਉਸ ਦੇ ਚੇਲੇ ਨੇ 1 ਰੁਪਈਆ ਵਿੱਚੋਂ ਕੱਢ ਲਿਆ ਤੇ ਆਪਣੀ ਜੇਬ ਵਿੱਚ ਪਾ ਲਿਆ। ਭੇਖੀ ਸਾਧੂ ਨੂੰ 4 ਰੁਪਈਏ ਦਿੱਤੇ ਤੇ ਕਹਿਣ ਲੱਗਾ, ਮਹਾਰਾਜ, ਇਹੀ ਆਏ ਨੇ। ਕਹਿਣ ਲੱਗਾ, ਭਾਈ, ਖੜਕਾ ਤੇ ਪੰਜਾਂ ਦਾ ਆਇਆ ਸੀ, ਤੂੰ ਮੈਨੂੰ ਚਾਰ ਕਿਵੇਂ ਦੇ ਰਿਹਾ? ਸਤਿਨਾਮ ਸ੍ਰੀ ਵਾਹਿਗੁਰੂ। ਖੜਕਾ ਤੇ ਪੰਜ ਦਾ ਆਇਆ ਸੀ, ਕਿਉਂਕਿ ਬਿਰਤੀ ਨਹੀਂ ਜੁੜੀ ਸੀ ਉਹਦੀ, ਉਹਦਾ ਧਿਆਨ ਹੀ ਪੈਸਿਆਂ ਵਿੱਚ ਹੀ, ਰੁਪਈਆਂ ਵਿੱਚ ਹੀ।
ਜਿਸ ਤਰ੍ਹਾਂ کہندے نیں، ਪੜ੍ਹ ਪੁਸਤਕ ਸੰਧਿਆ ਬਾਦ, ਸਿਲ ਪੂਜਸ ਬੁਗਨ ਸਮਾਦਨ। ਅਸੀਂ ਆਪਣੀ ਤੁਹਾਨੂੰ ਹੱਡ ਬੀਤੀ ਸੁਣਾਈਏ। ਅਸੀਂ ਕਿਸੇ ਸੰਤਾਂ ਕੋਲ ਗਏ, ਸੰਤਾਂ ਕੋਲ ਰਹਿੰਦੇ ਹੁੰਦੇ ਸਾਂ। ਸੰਤਾਂ ਨੇ ਸਾਨੂੰ ਵਾਹਵਾ ਕਾਫੀ ਜਾਣੇ ਜਿੱਥੇ ਪਾਣੀ ਚੱਲਦਾ ਸੀ, ਜਿੱਥੇ ਪਾਣੀ ਚੱਲਦਾ ਸੀ, ਕੋਈ ਨਾਲਾ ਜਿਹਾ, ਕੋਈ ਰੋਹੀ ਜਿਹੀ ਵਾਂਗੂੰ ਹੀ, ਸਾਨੂੰ ਪੰਕਤੀਆਂ ਲਿਖ ਤੀਆਂ। ਸਾਨੂੰ ਆਂਹਦੇ ਆ ਪੰਕਤੀਆਂ ਲਿਖ ਲਓ, ਸਾਨੂੰ ਸਮਝਾਉਣ ਵਾਸਤੇ ਸਾਨੂੰ ਪ੍ਰੈਕਟੀਕਲ ਕਰਕੇ ਦੱਸਿਆ। ਅਸੀਂ ਹੱਡ ਬੀਤੀ ਤੁਹਾਡੇ ਨਾਲ ਵਿਚਾਰ ਕਰਨ ਲੱਗੇ ਆਂ। ਪੜ੍ਹ ਪੁਸਤਕ ਸੰਧਿਆ ਬਾਦ, ਸਿਲ ਪੂਜਸ ਬੁਗਨ ਸਮਾਦਨ। ਮੁਖ ਝੂਠ ਬਿਭੂਖਨ, ਸਰ ਤਿਰਪਾਲ ਤੇ ਹਲ ਬਚਾਲਨ। ਗਲ ਮਾਲਾ ਲਿਲਕ ਲਲਾਟਨ, ਦੁਰ ਧੋਤੀ ਬਸਤ ਕਪਾਟਨ। ਜੇ ਜਾਣਸ ਬ੍ਰਹਮ ਕਰਮ, ਸਭ ਫੋਕਟ ਨਿਸਤਨ ਕਰਮਨ। ਕਹੁ ਨਾਨਕ ਨਿਸਚਲ ਧਿਆਵੈ, ਵਿਣ ਸਤਿਗੁਰ ਵਾਟ ਨਾ ਪਾਵੇ। ਸਾਨੂੰ ਉਹ ਪੰਕਤੀਆਂ ਲਿਖ ਤੀਆਂ, ਅਸੀਂ ਲਿਖ ਲਈਆਂ ਆਪੋ ਆਪਣੀਆਂ ਕਾਪੀਆਂ ਤੇ ਅਸੀਂ ਚੱਲ ਗਏ। ਕਾਫੀ ਜਾਣੇ ਅਸੀਂ ਗਏ, ਉਹ ਪਾਣੀ ਚੱਲਦਾ ਸੀ। ਪਾਣੀ ਚੱਲਦਾ, ਸਾਨੂੰ ਉਹਨਾਂ ਸੰਤਾਂ ਨੇ ਕਿਹਾ ਵੀ ਤੁਸੀਂ ਜਾ ਕੇ ਖਲੋ ਜਾਣਾ ਵਾ ਤੇ ਇਹ ਪੰਕਤੀਆਂ ਯਾਦ ਰੱਖਣੀਆਂ ਤੇ ਖਲੋ ਜਿਓ, ਭਲਾ ਕੀ ਹੁੰਦਾ। ਅਸੀਂ ਗਏ, ਕਾਫੀ 3-4 ਘੰਟੇ ਲੱਗ ਗਏ, ਖਲੋਤੇ ਰਹੇ, ਬੈਠੇ ਰਹੇ, ਕੋਈ ਇੱਧਰ, ਕੋਈ ਇੱਧਰ, ਕੋਈ ਗੱਲ ਨਾ ਬਣੀ। ਅਸੀਂ ਤਕਾਲਾਂ ਪੈ ਗਈਆਂ ਤੇ ਘਰ ਨੂੰ ਆ ਗਏ, ਯਾਨੀ ਕਿ ਸੰਤਾਂ ਕੋਲ ਆ ਗਏ। ਮਹਾਂਪੁਰਸ਼ ਕਹਿਣ ਲੱਗੇ, "ਹਾਂਜੀ, ਕੋਈ ਗੱਲ ਬਣੀ?" ਅਸੀਂ ਕਿਹਾ, "ਨਹੀਂ, ਕੋਈ ਸਾਨੂੰ ਸਮਝ ਨਹੀਂ ਲੱਗੀ।" ਅਗਲੇ ਦਿਨ ਫੇਰ ਘੱਲਿਆ। ਕਾਫੀ ਦਿਨ ਸਾਨੂੰ ਘੱਲਦੇ ਰਹੇ, ਵਿੱਚੋਂ ਕਾਫੀ ਬੰਦੇ ਕਾਹਲੇ ਵੀ ਪੈ ਗਏ, ਪਰ ਇਹ ਕਾਹਲੀ ਪਿਆਂ ਕੰਮ ਨਹੀਂ ਬਣਦਾ। ਜਦੋਂ ਲਾਸਟ ਕਾਫੀ ਦਿਨ ਹੋ ਗਏ ਨਾ, ਪਾਣੀ ਚੱਲਦਾ ਸੀ, ਕੀ ਵੇਖਿਆ ਅਸੀਂ ਆਪਣੀਆਂ ਅੱਖਾਂ ਦੇ ਨਾਲ? ਦੂਰ ਖਲੋ ਗਏ। ਇੱਕ ਬੰਗਲਾ ਇੱਕ ਲੱਤ ਤੇ ਖਲੋਤਾ ਵਾ, ਇੱਕ ਲੱਤ ਤੇ ਬੰਗਲਾ ਖਲੋਤਾ, ਅੱਖਾਂ ਮੀਟੀਆਂ। ਤੇ ਜਦੋਂ ਉਹ ਮੱਛੀਆਂ ਦੀ ਡਾਰ ਆਉਂਦੀ ਆ ਨਾ, ਮੱਛੀਆਂ ਦੀ ਡਾਰ ਆਉਂਦੀ ਤੇ ਮਗਰਲੀ ਮੱਛੀ ਫੜ ਲੈਂਦਾ ਵਾ।
وی ایہہ کہندا وی میرا مان تان وی بنیا روے، وی جے پہلی پھڑ لئی میں تے شو ہو جانا واں، میں تاں اکھاں میٹ کے اک سادھو وانگوں کھلوتا واں، تے میرا تے شو ہو جانا، میں ظاہر ہو جانا۔ مگرلی مچھی پھڑدا وا، مگرلی مچھی پھڑ کے تے اڈ جاندا۔ تے اوہ پنگتیاں اسیں بار-بار پڑھیے، سانوں سمجھ نہ لگے۔ پڑھ پستک سندھیا باد، سل پوجس بگن سمادن۔ اسیں اوہ فیر جدوں ایہہ لیلا بن گئی، اسیں سنتاں کول آ گئے، اوہ اسیں چھیتی آ گئے۔ اگے تے تکالاں نوں آئی دا، فیر چھیتی آ گئے۔ جدوں آ گئے نا، تے سانوں پنگتیاں دی سمجھ نہ لگے۔ فیر سنتاں نے سانوں پنگتیاں پڑھ کے سنائیاں۔ پڑھ پستک سندھیا باد، سل پوجس بگن سمادن۔ وی بنگلے وانگوں سمادھی لا کے اوہ سادھو بیٹھا سی نا، اسیں اپنی ہڈ بیتی دسن ڈئے آں۔ اوہ اک لت تے کھلوتا، فیر ساری گل سانوں اوہناں سمجھائی، سانوں نہیں سمجھ لگی اوتھے کی ہویا۔ اسیں فیر جو اسیں ویکھیا، اسیں اوہناں نوں دستا، باقی ساری گل سانوں اوہناں نے سمجھائی، ساڈے پلے نہیں پئی اوتھے۔ اسیں اوہ پنگتیاں نال ہی لے گئے، سانوں اوہناں سنتاں نے سمجھائی سی۔ سانوں ایہہ ساری وچار اوہناں دسی تے ساڈے دماغ دے وچ گل پے گئی۔ ساڈے اودوں دے دماغ دے وچ نہ ایہہ پڑھی آ، نہ اسیں لکھی آ، نہ سانوں پتا۔ اسیں ہور وی پریکٹیکل کر کے ویکھیا وا۔ اسیں بعد چ وی آن کے اپنے جتھے جاندے رہندے آں، اپنے پنڈاں شہراں دے وچ وی ایہہ پریکٹیکل کر کے ویکھیا تے اس طرح ہی ہویا۔ تے لوگن کو بس کین، لوگن کو بس کین، لوگن کو بس کین، لوگن کو بس کین، بھیکھ دکھائے جگت کو، بھیکھ دکھائے جگت کو، بھیکھ دکھائے جگت کو، بھیکھ دکھائے جگت کو، لوگن کو بس کین، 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 لوگن کو بس کین۔ ایسے طرح اوہ سادھو نے وی، اوہدے چیلے نے روپیہ کڈھ کے جیب وچوں پا لیا، کیونکہ بھائی کھڑکا تے پنجاں دا آیا اے، توں مینوں چار کیویں دے رہیا ایں؟
ਮਾਥੇ ਤਿਲਕ ਹੱਥ ਮਾਲਾ ਬਾਣਾ, ਲੋਗਨ ਰਾਮ ਖਿਲੌਨਾ ਜਾਣਾ। ਲੋਕਾਂ ਨੇ ਤੇ ਰਾਮ ਨੂੰ ਖਿਲੌਣਾ ਹੀ ਸਮਝ ਲਿਆ ਵੀ ਥੋੜ੍ਹਾ ਜਿਹਾ ਰਾਮ ਰਾਮ ਕਰ ਲਿਆ, ਸਵੇਰੇ ਤਕਾਲਾਂ ਨੂੰ ਰਾਮ ਰਾਮ ਕਰ ਲਿਆ ਤੇ ਥੋੜ੍ਹੀ ਜਿਹੀ ਪੂਜਾ ਕਰ ਲਈ ਤੇ ਦੁਪਹਿਰੇ ਠੱਗੀ ਕਰ ਲਈ। ਲੋਕਾਂ ਨੂੰ ਤੇ ਰਾਮ ਨੇ ਖਿਲੌਣਾ ਹੀ ਸਮਝਿਆ। ਮੱਥੇ ਤੇ ਤਿਲਕ ਲਾ ਲਿਆ, ਹੱਥ ਵਿੱਚ ਮਾਲਾ ਫੜ ਲਈ ਤੇ ਲੋਕਾਂ ਨੇ ਰਾਮ ਨੂੰ ਖਿਲੌਣਾ ਹੀ ਸਮਝਿਆ। ਗਜ 3.5 ਤੇ ਧੋਤੀਆਂ, ਤੇਰੇ ਪਾਏ ਤੱਗ, ਗਲੀਂ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨਿਬੱਗ। ਓਏ ਹਰ ਕੇ ਸੰਤ ਨ ਆਖੀਏ, ਬਨਾਰਸ ਕੇ ਠੱਗ। ਹਰ ਕੇ ਸੰਤ ਨ ਆਖੀਏ, ਬਨਾਰਸ ਕੇ ਠੱਗ। ਲੋਗਨ ਰਾਮ ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਨਾ ਜਾਣਾ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਨਾ ਜਾਣਾ। ਲੋਗਨ ਰਾਮ ਖਿਲੌਨਾ ਜਾਣਾ। ਲੋਗਨ ਰਾਮ ਖਿਲੌਨਾ ਜਾਣਾ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਨਾ ਜਾਣਾ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਨਾ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।